ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਸਾਡੀ ਭੈਣ ਕੁਲਵੰਤ ਕੌਰ, ਉਹਨਾਂ ਨੇ ਸਾਨੂੰ ਨਵੇਂ ਸਾਲ ਦੀ ਵਧਾਈ ਦਿੱਤੀ। ਭੈਣੇ, ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ, ਸਾਡੇ ਵੱਲੋਂ ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣੇ, ਤੁਸੀਂ ਜੋ ਇੰਨਾ ਮੈਨੂੰ ਪਿਆਰ ਦਿੰਦੇ ਆ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਮੈਂ ਲੱਗੀ ਸੀ ਇੱਥੇ ਨਾ ਫੇਸ ਪੈਕ ਲਗਾਉਣ, ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਕਿਉਂ ਨਾ ਸ਼ੇਅਰ ਕਰਦਾ ਕਿ ਸਰਦੀਆਂ ਦੇ ਵਿੱਚ ਆਪਾਂ ਕਿਹੜਾ ਫੇਸ ਪੈਕ ਘਰੇ ਬਣਾ ਕੇ ਲਗਾ ਸਕਦੇ ਹਾਂ, ਕਿਉਂਕਿ ਅਸੀਂ ਜਦੋਂ ਵੀ ਕੋਈ ਵੀ ਚੀਜ਼ ਦੱਸਦੇ ਹਾਂ ਤੁਹਾਨੂੰ ਤੇ ਨੈਚੁਰਲ ਚੀਜ਼ਾਂ ਦੱਸਦੇ ਜਿਹੜੀਆਂ ਸਾਡੇ ਘਰ ਵਿੱਚ ਹੁੰਦੀਆਂ ਵਾ, ਔਰ ਇਹਦੇ ਤੋਂ ਹੀ ਆਪਾਂ ਬੜਾ ਸੋਹਣਾ ਆਪਣੇ ਚਿਹਰੇ ਤੇ ਬੜਾ ਵਧੀਆ ਗਲੋ ਪਾ ਸਕਦੇ ਹਾਂ ਔਰ ਸਾਰੀਆਂ ਚੀਜ਼ਾਂ ਨੂੰ ਆਪਾਂ ਖਤਮ ਕਰ ਸਕਦੇ ਹਾਂ। ਰਿੰਕਲਸ ਵੀ ਇਹਦੇ ਨਾਲ ਖਤਮ ਹੋ ਜਾਂਦੇ ਆ, ਕਿਸੇ ਤਰ੍ਹਾਂ ਦੇ ਮਾੜੇ ਮੋਟੇ ਦਾਗ ਉਹ ਵੀ ਖਤਮ ਹੋ ਜਾਂਦੇ ਆ, ਬਾਕੀ ਚਿਹਰਾ ਵੀ ਜਿਹੜਾ ਤੁਹਾਡਾ ਖਿੜਿਆ ਖਿੜਿਆ ਰਹਿੰਦਾ ਵਾ ਔਰ ਗਲੋ ਵੀ ਕਰਦਾ ਵਾ। ਬਹੁਤ ਲੋਕੀ ਅੱਜ ਦੇ ਟਾਈਮ ਵਿੱਚ ਇੱਕ ਤੋਂ ਇੱਕ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾ ਕੇ ਚਿਹਰੇ ਦਾ ਗਲੋ ਪਾਉਣ ਵਿੱਚ ਲੱਗੇ ਹੁੰਦੇ ਆ, ਪਰ ਆਪਾਂ ਨੈਚੁਰਲ ਚੀਜ਼ਾਂ ਦੱਸਦੇ ਹਾਂ ਕਿ ਜੇ ਤੁਸੀਂ ਨੈਚੁਰਲ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਵਾ, ਜੇ ਤੁਸੀਂ ਇਹਨਾਂ ਦਾ ਇਸਤੇਮਾਲ ਕਰੋਗੇ ਨਾ, ਤੇ ਤੁਹਾਡਾ ਗਲੋ ਉਹਨਾਂ ਤੋਂ ਵੀ ਕਿਤੇ ਜ਼ਿਆਦਾ ਹੋਊਗਾ। ਬਸ ਖਾਲੀ ਲਗਾਉਣ ਦੀ ਤੇ ਦੇਰੀ ਹੁੰਦੀ ਆ, ਕਿਉਂਕਿ ਫਰਕ ਨਜ਼ਰ ਆਉਂਦਾ ਵਾ, ਬਿਲਕੁਲ ਆਉਂਦਾ ਵਾ। ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਿਹੜੀ ਚੀਜ਼ ਨੂੰ ਤੁਸੀਂ ਨਿਸ਼ਚਾ ਨਾਲ ਕਰਦੇ ਉਹਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲਦੀ ਆ। ਬਾਕੀ ਇਹ ਹੁੰਦਾ ਵਾ ਕਿ ਤੁਸੀਂ ਲਗਾਓ ਔਰ ਜੇ ਤੁਸੀਂ ਇੱਕ ਅੱਧੀ ਵਾਰ ਲਗਾ ਕੇ ਛੱਡਤਾ ਤੇ ਫਿਰ ਫਰਕ ਨਹੀਂ ਪੈਂਦਾ ਵਾ। ਬਾਕੀ ਘਰ ਵਿੱਚ ਸਾਡੀਆਂ ਇੰਨੀਆਂ ਕੁ ਚੀਜ਼ਾਂ ਵਾ ਨਾ ਕਿ ਤੁਸੀਂ ਮਤਲਬ ਇੱਕ ਵੀ ਚੀਜ਼ ਅਗਰ ਰੋਜ਼ ਲਾਉਣ ਲੱਗੋ ਨਾ, ਤੇ ਮੈਨੂੰ ਲੱਗਦਾ ਕਿ ਤੁਹਾਡੀ ਨਾ 15-20 ਦਿਨਾਂ ਬਾਅਦ ਵਾਰੀ ਆਊਗੀ। ਤੇ ਇਹੋ ਜਿਹੀਆਂ ਵੀ ਚੀਜ਼ਾਂ ਵਾ ਕਿ ਤੁਸੀਂ ਕੁਛ ਨਾ ਲਾਓ ਤੇ ਸਾਡੇ ਘਰ ਵਿੱਚ ਦੁੱਧ ਵਾ, ਦਹੀਂ ਵਾ, ਹਨਾ, ਅਸੀਂ ਮਲਾਈ ਵਾ, ਅਸੀਂ ਉਹ ਆਪਣੇ ਚਿਹਰੇ ਤੇ ਲਗਾ ਕੇ ਆਪਣੇ ਚਿਹਰੇ ਨੂੰ ਬੜਾ ਸੋਹਣਾ ਜਿਹੜਾ ਵਾ ਗਲੋ ਦੇ ਸਕਦੇ ਹਾਂ। ਸੋ ਆ ਜਾਓ, ਮੈਂ ਤੁਹਾਨੂੰ ਅੱਜ ਫੇਸ ਪੈਕ ਲਗਾਉਣ ਲੱਗੀ ਸੀ, ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਵਾਂ, ਕਿਉਂਕਿ ਬੜੀਆਂ ਭੈਣਾਂ ਦੇ ਕਮੈਂਟ ਆਉਂਦੇ ਕਿ ਭੈਣੇ ਤੁਹਾਡੀ ਸਕਿਨ ਗਲੋ ਕਰਦੀ, ਤੁਹਾਡੀ ਸਕਿਨ ਤੇ ਝੁਰੜੀਆਂ ਨਹੀਂ ਆ, ਤੇ ਤੁਸੀਂ ਕੀ ਲਗਾਉਂਦੇ ਆ? ਤੇ ਅਸੀਂ ਨੈਚੁਰਲ ਚੀਜ਼ਾਂ ਜਿਹੜੀਆਂ ਉਹ ਲਗਾਉਂਦੇ, ਕੈਮੀਕਲ ਵਾਲੀਆਂ ਚੀਜ਼ਾਂ ਤੋਂ ਦੂਰ ਰਹਿੰਦੇ ਆ। ਸੋ ਆਜੋ ਆਪਾਂ ਲੱਗੇ ਆ ਬਣਾਉਣ, ਮੈਂ ਤੁਹਾਨੂੰ ਵਿਖਾਉਣੀ ਆ ਕਿਸ ਤਰ੍ਹਾਂ ਬਣਾਉਣਾ ਵਾ। ਸਭ ਤੋਂ ਪਹਿਲਾਂ ਆਪਾਂ ਤਾਂ ਪਾ ਦਾਂਗੇ ਇਹਦੇ ਵਿੱਚ ਦਹੀਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜਾ ਜਿਹਾ ਵੇਸਣ, ਆਹ ਵਾਲੀ ਇੱਕ ਚਮਚ, ਠੀਕ ਹੈ, ਔਰ ਇਹ ਵਾਲੀ ਇੱਕ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਮੁਲਤਾਨੀ ਮਿੱਟੀ।
1 ਟੀਸਪੂਨ ਆਪਾਂ ਪਾਵਾਂਗੇ ਵਿੱਚ ਚੌਲਾਂ ਦਾ ਆਟਾ, ਠੀਕ ਹੈ। ਔਰ ਇੱਕ ਪਿੰਚ ਆਪਾਂ, ਮਤਲਬ ਕਿ ਇੱਕ ਚੁਟਕੀ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ। ਔਰ ਅੱਧਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਸੰਤਰੇ ਆ, ਉਹਨਾਂ ਦੇ ਛਿਲਕਿਆਂ ਨੂੰ ਸੁਕਾ ਕੇ ਆਪਾਂ ਜਿਹੜਾ ਪਾਊਡਰ ਬਣਾ ਕੇ ਰੱਖਿਆ। ਹੁਣ ਸਿਆਲ 'ਚ ਤੁਸੀਂ ਵੀ ਸੁਕਾ ਕੇ ਰੱਖ ਸਕਦੇ ਆ ਇਹ ਵਾਲਾ। ਜਦੋਂ ਵੀ ਤੁਸੀਂ ਫੇਸ ਪੈਕ ਲਗਾਉਣਾ ਹੋਵੇ, ਇਹ ਤੁਹਾਡੇ ਬੜੇ ਹੀ ਵਧੀਆ ਕੰਮ ਦੀ ਚੀਜ਼ ਆ। ਔਰ ਇਹਦੇ ਵਿੱਚ ਇੱਕ ਚੁਟਕੀ ਤੋਂ ਘੱਟ ਆਪਾਂ ਪਾਵਾਂਗੇ ਇਹਦੇ 'ਚ ਫਟਕੜੀ, ਯਾਨੀ ਕਿ ਫਟਕੜੀ ਦਾ ਪਾਊਡਰ, ਠੀਕ ਹੈ। ਇੱਕ ਚਮਚ ਆਪਾਂ ਪਾਤਾ ਇਹਦੇ ਵਿੱਚ ਦੁੱਧ ਦਾ, ਕਿਉਂਕਿ ਪਹਿਲਾਂ ਆਪਾਂ ਘੱਟ ਪਾਇਆ ਸੀ, ਇਸ ਕਰਕੇ ਆਪਾਂ ਇੱਕ ਚਮਚ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਓ ਜੀ, ਫੇਸ ਪੈਕ ਆਪਣਾ ਪੂਰਾ ਤਿਆਰ ਹੋ ਗਿਆ ਵਾ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਦਾ ਤਿਆਰ ਕਰ ਲਿਆ, ਨਾ ਜ਼ਿਆਦਾ ਗਾੜ੍ਹਾ, ਨਾ ਜ਼ਿਆਦਾ ਪਤਲਾ। ਹਮੇਸ਼ਾ ਦੀ ਤਰ੍ਹਾਂ ਆਪਾਂ ਜਿਹੜਾ ਆਪਣਾ ਮੂੰਹ ਸਾਦੇ ਪਾਣੀ ਨਾਲ ਧੋ ਲਿਆ ਤੇ ਇੱਧਰ ਆਪਣਾ ਫੇਸ ਪੈਕ ਬਣ ਕੇ ਹੋ ਗਿਆ ਤਿਆਰ। ਤੇ ਇਹ ਵਾਲਾ ਫੇਸ ਪੈਕ ਆਪਾਂ ਆਪਣੇ ਚਿਹਰੇ ਤੇ ਲਗਾ ਲਾਂਗੇ। ਕਿੰਨਾ ਚਿਰ ਰੱਖਣਾ ਵਾ, ਇਹ ਵੀ ਦੱਸ ਦਾਂਗੇ ਤੇ ਕਿਸ ਤਰ੍ਹਾਂ ਕਦੋਂ ਕਦੋਂ ਲਗਾਉਣਾ, ਇਹ ਵੀ ਦੱਸ ਦਾਂਗੇ। ਇਹਦੀ ਆਪਾਂ ਲੇਅਰ ਜਿਹੜੀ ਆ ਥੋੜ੍ਹੀ ਮੋਟੀ ਮੋਟੀ ਰੱਖਾਂਗੇ, ਪਤਲੀ ਨਹੀਂ ਰੱਖਣੀ। ਹੁਣ ਇਹ ਸਿਆਲ ਦੇ ਮੌਸਮ ਦੇ ਵਿੱਚ ਸੰਤਰੇ ਆਪਾਂ ਖਾਂਦੇ ਆ, ਤੁਸੀਂ ਵੀ ਉਹਨਾਂ ਦੇ ਜਿਹੜੇ ਛਿਲਕੇ ਉਹਨੂੰ ਸੁੱਟਿਆ ਨਾ ਕਰੋ। ਉਹਨੂੰ ਸੰਤਰਿਆਂ ਦੇ ਛਿਲਕਿਆਂ ਨੂੰ ਪਹਿਲਾਂ ਮਿਕਸੀ 'ਚ ਪੀਹ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਉਹਨੂੰ ਧੁੱਪ ਦੇ ਵਿੱਚ ਸੁਕਾ ਲਿਆ ਕਰੋ। ਕਈ ਜਣੇ ਪਹਿਲਾਂ ਹੀ ਛਿਲਕੇ ਜਿਹੜੇ ਸੁਕਾਉਂਦੇ, ਫਿਰ ਪੀਸਦੇ ਆ, ਪਰ ਇਹ ਸਭ ਤੋਂ ਸੌਖਾ ਤਰੀਕਾ ਵਾ। ਪਹਿਲਾਂ ਉਹਨਾਂ ਨੂੰ ਗਿੱਲਿਆਂ ਗਿੱਲਿਆਂ ਨੂੰ ਹੀ ਜਿੱਦਾਂ ਹੁੰਦੇ ਆ, ਉਹਨਾਂ ਨੂੰ ਮਿਕਸੀ 'ਚ ਪੀਹ ਲਓ ਤੇ ਫਿਰ ਉਹਨਾਂ ਨੂੰ ਧੁੱਪ 'ਚ ਸੁਕਾ ਲਓ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸੁੱਕ ਜਾਂਦੇ, ਕਿਉਂਕਿ ਉਹ ਫਿਰ ਸੁੱਕਦੇ ਬੜੀ ਛੇਤੀ ਆ ਦੋ ਧੁੱਪਾਂ 'ਚ ਹੀ, ਉਸ ਤੋਂ ਬਾਅਦ ਜਦੋਂ ਸੁੱਕ ਜਾਣ ਤੇ ਉਹਨਾਂ ਨੂੰ ਤੁਸੀਂ ਫਿਰ ਤੋਂ ਮਿਕਸੀ 'ਚ ਪੀਹ ਕੇ ਇੱਕ ਬਰੀਕ ਜਿਹਾ ਪਾਊਡਰ ਬਣਾ ਲਓ। ਜਦੋਂ ਵੀ ਤੁਸੀਂ ਫੇਸ ਪੈਕ ਲਗਾਉਣਾ ਹੋਵੇ, ਸਕਰਬ ਕਰਨਾ ਹੋਵੇ, ਔਰ ਉਸ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਕੋਈ ਵੀ ਆਪਣੇ ਘਰ ਦੇ ਵਿੱਚ ਇੱਕ ਚੀਜ਼ ਲਗਾਉਂਦੇ ਆ, ਜਿਸ ਤਰ੍ਹਾਂ ਇਹ ਫੇਸ ਵਾਸ਼ ਹੋ ਗਿਆ, ਫੇਸ ਪੈਕ ਹੋ ਗਿਆ, ਸਕਰਬ ਹੋ ਗਿਆ, ਜਾਂ ਨਿਰਾ ਤੁਸੀਂ ਪੈਕ ਵੀ ਲਗਾਉਣਾ ਵਾ, ਉਹਦੇ ਵਿੱਚ ਇਹ ਕੰਮ ਆ ਜਾਂਦੇ ਆ।
ਪਾ ਲਓ, ਕਿਉਂਕਿ ਬਾਹਰੋਂ ਵੀ ਆਪਾਂ ਜਿੱਦਾਂ ਆਪਾਂ ਫਰੂਟ ਬਲੀਚ ਲਿਆਉਂਦੇ ਆ, ਫੇਸ਼ੀਅਲ ਜਿਹੜਾ ਫਰੂਟ ਫੇਸ਼ੀਅਲ ਲਿਆਉਂਦੇ ਆ, ਫੇਸ਼ੀਅਲ ਕਰਨਾ ਹੋਵੇ ਤਾਂ ਵੀ ਇਹ ਵਿੱਚ ਪੈ ਜਾਂਦੇ ਆ ਬੜੇ ਵਧੀਆ। ਔਰ ਪਾ ਕੇ ਤੁਸੀਂ, ਕਿਉਂਕਿ ਇਹ ਨੈਚੁਰਲ ਚੀਜ਼ਾਂ ਵਾ, ਇਹ ਆਪਾਂ ਵੇਸਟ ਕਰਕੇ ਸੁੱਟ ਦਿੰਨੇ ਆ, ਪਰ ਇਹਨਾਂ ਦਾ ਬਹੁਤ ਵਧੀਆ, ਬੜਾ ਵਧੀਆ ਅਸਰ ਹੁੰਦਾ ਵਾ। ਦੇਖੋ, ਮੋਟੀ ਮੋਟੀ ਪਰਤ ਆਪਾਂ ਲਗਾ ਲਈ ਆ। ਔਰ ਹੁਣ ਆਪਾਂ ਇਹਨੂੰ, ਇਹਦੇ ਸੁੱਕਣ ਦਾ ਆਪਾਂ ਇੰਤਜ਼ਾਰ ਨਹੀਂ ਕਰਨਾ, ਬਸ ਆਪਾਂ ਇਹਨੂੰ 15 ਤੋਂ 20 ਮਿੰਟ ਤੱਕ ਰੱਖਾਂਗੇ। ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਅੱਧਾ ਘੰਟਾ ਵੀ ਰੱਖ ਸਕਦੇ ਆ, ਕਿਉਂਕਿ ਇਹ ਚਿਹਰੇ ਨੂੰ ਖਰਾਬ ਨਹੀਂ ਕਰਦਾ ਵਾ। ਜਿੰਨਾ ਚਿਰ ਤੁਸੀਂ ਰੱਖੋਗੇ, ਉਨਾ ਹੀ ਜ਼ਿਆਦਾ ਇਹਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਸੋ ਇਹ ਮੈਂ ਲਗਾ ਲਿਆ। ਉਸ ਤੋਂ ਬਾਅਦ ਹੁਣ ਮੈਂ ਅੱਧੇ ਘੰਟੇ ਬਾਅਦ ਫੇਸ ਧੋਵਾਂਗੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗੀ ਕਿ ਚਿਹਰਾ ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ ਇਹਦੇ ਨਾਲ ਗਲੋ ਵੀ ਕਰਦਾ। ਔਰ ਜੇ ਤੁਸੀਂ ਇਹਨੂੰ ਲਗਾਤਾਰ ਲਗਾਉਂਦੇ ਆ ਤੇ ਕਿੰਨਾ ਜ਼ਿਆਦਾ ਗਲੋ ਕਰੂਗਾ। ਫੇਸ ਨੂੰ ਆਪਾਂ ਸਾਦੇ ਪਾਣੀ ਨਾਲ ਧੋ ਲਿਆ ਵਾ ਚੰਗੀ ਤਰ੍ਹਾਂ। ਔਰ ਜੇ ਤੁਹਾਨੂੰ ਠੰਡਾ ਪਾਣੀ ਲੱਗਦਾ, ਕਿ ਬਹੁਤ ਭੈਣਾਂ ਨੂੰ ਹੁੰਦਾ ਵਾ ਕਿ ਸਿਆਲ ਦੇ ਵਿੱਚ ਪਾਣੀ ਬੜਾ ਠੰਡਾ ਹੁੰਦਾ, ਤੇ ਹਲਕਾ ਜਿਹੜਾ ਕੋਸਾ ਪਾਣੀ ਹੁੰਦਾ, ਜਿਸ ਤਰ੍ਹਾਂ ਜਿਹਦੀ ਆਪਾਂ ਠਾਰ ਭੰਨ ਲਈਏ, ਉਹਦੇ ਵਿੱਚ ਤੁਸੀਂ ਜਿੱਦਾਂ ਚਾਰ ਮੱਗ ਠੰਡਾ ਪਾਣੀ, ਇੱਕ ਮੱਗ ਗਰਮ ਪਾਣੀ ਦਾ ਪਾ ਕੇ ਵੀ ਧੋ ਸਕਦੇ ਆ। ਸੋ ਵੈਸੇ ਵੀ ਫੇਸ ਨੂੰ ਗਰਮ ਪਾਣੀ ਦੇ ਨਾਲ ਨਹੀਂ ਧੋਣਾ ਚਾਹੀਦਾ, ਕਿਉਂਕਿ ਸਿਆਲ ਦੇ ਵਿੱਚ ਸਾਡਾ ਮੂੰਹ ਫਟਣ ਦੇ ਜਾਂ ਚੀਜ਼ਾਂ ਫਟਣ ਦੇ ਕਾਰਨ ਇਹ ਹੁੰਦਾ ਕਿ ਆਪਾਂ ਗਰਮ ਪਾਣੀ ਨਾਲ ਕੋਈ ਵੀ ਚੀਜ਼ ਧੋਂਦੇ ਆ ਨਾ, ਤੇ ਉਹ ਫਿਰ ਹਵਾ ਪੈ ਕੇ ਫਟਦੀ ਆ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਕੋਈ ਵੀ ਜਿਹੜਾ ਤੁਹਾਡੇ ਕੋਲ ਤੇਲ ਵਾ, ਮੈਂ ਇੱਥੇ ਬਦਾਮ ਰੋਗਨ ਤੇਲ ਲੈਣ ਡਈ ਆ। ਜੇ ਤੁਹਾਡੇ ਕੋਲ ਬਦਾਮ ਰੋਗਨ ਤੇਲ ਨਹੀਂ ਆ ਤੇ ਨਾਰੀਅਲ ਦਾ ਤੇਲ ਲੈ ਲਓ, ਇੱਕ ਤੋਂ ਦੋ ਬੂੰਦਾਂ ਲੈ ਲਓ। ਉਹਦੇ ਨਾਲ ਆਪਣੇ ਚਿਹਰੇ ਤੇ ਤੁਸੀਂ ਇਸ ਤਰ੍ਹਾਂ ਹੱਥ ਤੇ ਲਗਾ ਲੈਣਾ। ਉਸ ਤੋਂ ਬਾਅਦ ਗਿੱਲੇ ਗਿੱਲੇ ਚਿਹਰੇ ਤੇ ਤੁਸੀਂ ਟੈਪ ਟੈਪ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਲਗਾ ਲਓ। ਮਸਾਜ ਕਰਨ ਦੀ ਕੋਈ ਲੋੜ ਨਹੀਂ ਹੁੰਦੀ ਆ। ਦੇਖੋ, ਔਰ ਦੇਖਿਓ ਤੁਹਾਡਾ ਚਿਹਰਾ ਕਿੰਨਾ ਸੋਹਣਾ, ਕਿੰਨਾ ਵਧੀਆ ਗਲੋ ਵੀ ਕਰੂਗਾ ਔਰ ਸੌਫਟ ਵੀ ਹੋ ਜਾਊਗਾ। ਬਹੁਤ ਜਣਿਆਂ ਦੇ ਇਹ ਵੀ ਹੁੰਦੇ ਆ, ਮਤਲਬ ਕਮੈਂਟ ਹੁੰਦੇ ਆ ਕਿ ਸਾਡਾ ਸਕਿਨ ਜਿਹੜੀ ਸਾਡੀ ਆ ਉਹ ਡਰਾਈ ਆ, ਅਸੀਂ ਲਗਾ ਸਕਦੇ ਕਿ ਨਹੀਂ ਲਗਾ ਸਕਦੇ। ਇਸੇ ਲਈ ਆਪਾਂ ਇਹਦੇ ਵਿੱਚ ਦੁੱਧ ਵੀ ਪਾਇਆ ਵਾ। ਇਹ ਡਰਾਈ ਸਕਿਨ ਵਾਲੇ ਵੀ ਲਗਾ ਸਕਦੇ ਆ ਤੇ ਜਿਨ੍ਹਾਂ ਦੀ ਸਕਿਨ ਆਇਲੀ ਆ ਉਹ ਵੀ ਲਗਾ ਸਕਦੇ। ਇਹ ਦੋਨਾਂ ਲਈ ਫਾਇਦੇਮੰਦ ਹੁੰਦਾ ਵਾ, ਠੀਕ ਹੈ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।